ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸ਼੍ਰੋਮਣੀ ਅਕਾਲੀ ਦਲ ਦੇ ਪਾਰਟੀ ਵਰਕਰਾਂ ਦਾ ਧੰਨਵਾਦ ਕੀਤਾ, ਜਿਨ੍ਹਾਂ ਨੇ ਪੰਜਾਬ ਬਚਾਓ ਯਾਤਰਾ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਿੱਤਾ। ਆਓ ਤੁਹਾਨੂੰ ਦੱਸਦੇ ਹਾਂ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਕੀ ਕਿਹਾ। ਜਗਰਾਉਂ ਵਿਖੇ ਪਰਿਵਾਰ ਨਾਲ ਜਾਂਦੇ ਅਕਾਲੀ ਵਰਕਰ ਨੇ ਪੰਜਾਬ ਬਚਾਓ ਯਾਤਰਾ ਦਾ ਕਾਫਿਲਾ ਰੋਕ ਆਪਣੇ ਵਲਵਲੇ ਸਾਂਝੇ ਕੀਤੇ। ਮੈਨੂੰ ਮਾਣ ਹੈ ਸਾਡੇ ਵਰਕਰਾਂ ਤੇ, ਜੋ ਅੱਜ ਆਪਣੀ ਮਾਂ ਪਾਰਟੀ ਨਾਲ ਚੱਟਾਨ ਵਾਂਗ ਖੜੇ ਹਨ। ਵਾਹਿਗੁਰੂ ਨੇ ਮਿਹਰ ਕੀਤੀ ਤਾਂ ਇਹਨਾਂ ਨਾਲ ਹੋਈ ਹਰ ਧੱਕੇਸ਼ਾਹੀ ਦਾ ਇਨਸਾਫ ਜ਼ਰੂਰ ਕਰਾਵਾਂਗੇ। ਹਲਕਾ ਜਗਰਾਉਂ ਵਾਲਿਓ, ਤੁਹਾਡੇ ਵੱਲੋਂ ਬਖਸ਼ੇ ਪਿਆਰ ਤੇ ਸਤਿਕਾਰ ਲਈ ਬਹੁਤ-ਬਹੁਤ ਧੰਨਵਾਦ। ਪੰਜਾਬ ਬਚਾਓ ਯਾਤਰਾ ਦਾ ਕਾਫਿਲਾ ਬੱਸੀ ਪਠਾਣਾ ਪਹੁੰਚ ਕੇ ਹਲਕਾ ਵਾਸੀਆਂ ਨੇ ਕੀਤਾ ਭਰਵਾਂ ਸਵਾਗਤ। ਸ਼ੁਕਰੀਆ ਛੋਟੇ ਵੀਰੋ। ਘਮਾਣੋ ਵਾਲਿਓ, ਕਮਾਲ ਕਰ ਦਿੱਤਾ ਤੁਸੀਂ। ਹਲਕਾ ਸਮਰਾਲਾ ਵਾਸੀਆਂ ਵੱਲੋਂ ਬੇਮਿਸਾਲ ਹੁੰਗਾਰੇ ਲਈ ਬਹੁਤ-ਬਹੁਤ ਧੰਨਵਾਦ। ਬਾਬਾ ਗੁਰਜੀਤ ਸਿੰਘ ਜੀ ਨਾਨਕਸਰ ਵਾਲਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜੋ ਉਹਨਾਂ ਨੇ ਰਾਹ 'ਚ ਰੁਕ ਕੇ ਆਸ਼ੀਰਵਾਦ ਦਿੱਤਾ। ਮਹਾਂਪੁਰਖਾਂ ਦੇ ਪਿਆਰ ਅਤੇ ਆਸ਼ੀਰਵਾਦ ਨਾਲ ਪੰਜਾਬ ਬਚਾਓ ਯਾਤਰਾ ਨੂੰ ਹਰ ਹਲਕੇ 'ਚ ਸ਼ਾਨਦਾਰ ਕਾਮਯਾਬੀ ਮਿਲ ਰਹੀ ਹੈ। ਹੁਣ ਇੱਕ ਪਾਸੇ ਪੰਥ ਹੈ ਤੇ ਦੂਜੇ ਪਾਸੇ ਦਿੱਲੀ ਦੀਆਂ ਤਾਕਤਾਂ। ਵੱਡੀ ਖਬਰ ਤੁਹਾਨੂੰ ਦੱਸ ਦਈਏ ਜੀ, ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪੰਜਾਬ ਬਚਾਓ ਯਾਤਰਾ ਜੋ ਹੈ ਸਕਸੈਸਫੁਲ ਰਹੀ ਹੈਗੀ ਤੇ ਉਸ ਦੇ ਉੱਤੇ ਜੋ ਹੈ ਸੁਖਬੀਰ ਸਿੰਘ ਬਾਦਲ ਨੇ ਅਕਾਲੀ ਵਰਕਰਾਂ ਦਾ ਧੰਨਵਾਦ ਕੀਤਾ ਹੈ, ਜਿਨ੍ਹਾਂ ਨੇ ਜੋ ਪੰਜਾਬ ਬਚਾਓ ਯਾਤਰਾ ਨੂੰ ਸਕਸੈਸਫੁਲ ਬਣਾਇਆ ਹੈ। ਉਹਨਾਂ ਨੇ ਕਿਹਾ ਕਿ ਤੁਹਾਡੇ ਪਿਆਰ ਤੇ ਸਤਿਕਾਰ ਲਈ ਬਹੁਤ-ਬਹੁਤ ਧੰਨਵਾਦ। ਤੁਸੀਂ ਆਪਣੀ ਪਾਰਟੀ ਦੇ ਲਈ ਜੋ ਹੈ ਮਰਦੇ ਦਮ ਤੱਕ ਖੜੇ ਹੋ ਤੇ ਇਦਾਂ ਹੀ ਖੜੇ ਰਹੋ ਤੇ ਅਸੀਂ ਜੋ ਹੈ ਦਿੱਲੀ ਦੀ ਤਾਕਤਾਂ ਤੋਂ ਜਿੱਤ ਹਾਸਿਲ ਕਰਾਂਗੇ। ਵੱਡੀ ਖਬਰ, ਇਹ ਜਿਹੜੀ ਤੋਂ ਖਬਰ ਹੈਗੀ ਤੁਹਾਨੂੰ ਲਗਾਤਾਰ ਦੱਸ ਰਹੇ ਹਾਂ ਜੀ ਕਿ ਪੰਜਾਬ ਬਚਾਓ ਯਾਤਰਾ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਵੱਖਰੀ ਵੱਖਰੀ ਜਗ੍ਹਾ ਜਾਂਦੇ ਹੈਗੇ ਆ ਜੀ। ਕਦੀ ਜਗਰਾਉਂ ਜਾਂਦੇ ਹੈਗੇ ਆ, ਕਦੀ ਘਮਾਣੋ ਜਾਂਦੇ ਹੈਗੇ ਆ, ਵੱਖ-ਵੱਖ ਜਗ੍ਹਾ ਤੇ ਜਾਂਦੇ ਹੈਗੇ ਤੇ ਉੱਥੇ ਪਾਰਟੀ ਵਰਕਰ ਬੜੇ ਹੀ ਜੋ ਹੈ ਉਤਸ਼ਾਹ ਦੇ ਨਾਲ ਉਹਨਾਂ ਦਾ ਸਵਾਗਤ ਕਰਦੇ ਹੈ ਤੇ ਨਾਅਰੇ ਵੀ ਲਗਾਉਂਦੇ ਹੈ। ਤੁਹਾਨੂੰ ਦੱਸ ਦਈਏ ਜੀ, ਸਰਦਾਰ ਸੁਖਬੀਰ ਸਿੰਘ ਬਾਦਲ ਲਗਾਤਾਰ ਪੰਜਾਬ ਨੂੰ ਬਚਾਉਣ ਵਾਸਤੇ ਯਾਤਰਾ ਕੱਢਦੇ ਪਏ ਹੈਗੇ ਜੀ ਤੇ ਉਹਨਾਂ ਨੂੰ ਹਜ਼ਾਰਾਂ ਲੱਖਾਂ ਲੋਕਾਂ ਦਾ ਸਾਥ ਮਿਲਿਆ ਹੈ ਤੇ ਉਹ ਭੁੱਲਦੇ ਨਹੀਂ ਹੈਗੇ ਉਹਨਾਂ ਦਾ ਧੰਨਵਾਦ ਕਰਨਾ, ਕਿਉਂਕਿ ਤੁਹਾਨੂੰ ਦੱਸ ਦਈਏ ਸਰਦਾਰ ਸੁਖਬੀਰ ਸਿੰਘ ਬਾਦਲ ਜੋ ਡਿਪਟੀ ਸੀਐਮ ਵੀ ਰਹਿ ਚੁੱਕੇ ਹੈਗੇ ਪੰਜਾਬ ਦੇ, ਤੇ ਹੁਣ ਉਹ ਚਾਹੁੰਦੇ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਨੇ ਜੋ ਸੁਪਨੇ ਦਿਖਾਏ ਸੀ ਉਹ ਪੂਰੇ ਨਹੀਂ ਕੀਤੇ। ਉਹਨਾਂ ਨੇ ਕਿਹਾ ਕਿ ਇਹਨਾਂ ਨੇ ਜੋ ਹੈ ਆਮ ਆਦਮੀ ਪਾਰਟੀ ਨੇ ਪੰਜਾਬ ਨੂੰ ਪਿੱਛੇ ਕਰ ਦਿੱਤਾ ਹੈ। ਅਸੀਂ ਪੰਥ ਦੇ ਨਾਲ ਜੁੜੇ ਹੋਏ ਹਾਂ, ਸਾਨੂੰ ਇਦਾਂ ਹੀ ਤੁਸੀਂ ਸਪੋਰਟ ਕਰਦੇ ਰਹੋ। ਮੈਂ ਤੁਹਾਡੇ ਸਪੋਰਟ ਦੇ ਨਾਲ ਪੰਜਾਬ ਨੂੰ ਦੁਬਾਰਾ ਲੀਹਾਂ ਤੇ ਲੈ ਕੇ ਆਉਂਗਾ। ਵੱਡੀ ਖਬਰ ਤੁਹਾਨੂੰ ਦੱਸ ਦਈਏ ਜੀ, ਸਰਦਾਰ ਸੁਖਬੀਰ ਸਿੰਘ ਬਾਦਲ ਜੋ ਹੈ ਲਗਾਤਾਰ ਪੰਜਾਬ ਬਚਾਓ ਯਾਤਰਾ ਕਰਦੇ ਪਏ ਹੈਗੇ ਤੇ।
ਜੋ ਇੱਕ ਬੰਦਾ ਨਿਕਲਦਾ ਪਿਆ ਸੀਗਾ, ਉਸਨੇ ਵੀ ਪਰਿਵਾਰ ਦੇ ਨਾਲ ਜੋ ਹੈ ਸੁਖਬੀਰ ਸਿੰਘ ਬਾਦਲ ਨੂੰ ਆਈ ਲਵ you ਕਿਹਾ ਕਿ ਮੈਂ ਤੁਹਾਡਾ ਬਹੁਤ ਵੱਡਾ ਪ੍ਰਸ਼ੰਸਕ ਹਾਂ। ਤੇ ਸੁਖਬੀਰ ਸਿੰਘ ਬਾਦਲ ਨੇ ਵੀ ਆਪਣੇ ਸਮਰਥਕਾਂ ਨੂੰ, ਆਪਣੇ ਪਾਰਟੀ ਵਰਕਰਾਂ ਦਾ ਧੰਨਵਾਦ ਕੀਤਾ। ਵੱਡੇ, ਬਜ਼ੁਰਗ, ਬੱਚੇ ਸਾਰੇ ਜੋ ਹੈ ਪੰਜਾਬ ਬਚਾਓ ਯਾਤਰਾ 'ਚ ਹਿੱਸਾ ਲੈਂਦੇ ਪਏ ਹੈਗੇ ਜੀ। ਤੁਹਾਡਾ ਇਸ ਬਾਰੇ ਕੀ ਵਿਚਾਰ ਹੈ, ਜਰੂਰ ਦੱਸੋ। ਵੱਧ ਤੋਂ ਵੱਧ ਵੀਡੀਓ ਲਾਈਕ ਕਰ ਦਿਓ ਤੇ ਸ਼ੇਅਰ ਵੀ ਕਰ ਦਿਓ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਲਈ ਸੜਕਾਂ ਤੇ ਆਏ ਹੋਏ ਨੇ ਤੇ ਇਦਾਂ ਹੀ ਉਹ ਪੰਜਾਬ ਬਚਾਓ ਯਾਤਰਾ ਕੱਢ ਕੇ ਪੰਜਾਬ ਨੂੰ ਬਚਾਉਣ ਦੀ ਹਰ ਕੋਸ਼ਿਸ਼ ਕਰਨਗੇ ਤੇ ਕਾਮਯਾਬ ਵੀ ਹੁੰਦੇ ਪਏ ਹੈਗੇ, ਜਿਵੇਂ ਕਿ ਇਕੱਠ ਦਿਖਦਾ ਪਿਆ ਹੈ।